ਸੋਸ਼ਲ ਮੀਡੀਆ ਦੀ ਵਾਇਰਲ ਕੁੜੀ Meku Dhillon, ਜਿਸ ਦਾ ਕਿ ਬੀਤੇ ਦਿਨ ਅਨਮੋਲ ਗਿੱਲ ਦੇ ਨਾਲ ਵਿਆਹ ਹੋ ਚੁੱਕਿਆ ਹੈ ਤੇ ਉਸ ਦੀਆਂ ਜਿਹੜੀਆਂ ਵਿਆਹ ਦੀਆਂ ਤਸਵੀਰਾਂ ਤੇ ਵੀਡੀਓਸ ਉਹ ਲਗਾਤਾਰ YouTube, Facebook, Instagram ਉੱਤੇ ਵਾਇਰਲ ਹੋ ਰਹੀਆਂ ਹਨ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਪਿਆਰ ਦਿੱਤਾ ਜਾ ਰਿਹਾ ਹੈ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਵਿਆਹ ਤੋਂ ਬਾਅਦ ਦੀਆਂ ਜਿਹੜੀਆਂ ਵੀਡੀਓਸ ਆ, ਉਸ ਦੇ ਵਿੱਚ Meku Dhillon ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਆ ਤੇ ਇੱਕ Meku Dhillon ਨੇ ਆਪਣੀ ਇਕੱਲੀ ਦੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਲਾਲ ਚੂੜੇ ਦੇ ਵਿੱਚ ਤੇ ਲਾਲ ਸੂਟ ਦੇ ਵਿੱਚ Meku Dhillon video ਬਣਾ ਰਹੀ ਆ ਤੇ ਕਿੰਨੀ ਖੁਸ਼ ਨਜ਼ਰ ਆ ਰਹੀ ਹੈ। ਇਸ ਵੀਡੀਓ ਦੇ ਥੱਲੇ ਪਿਆਰੇ ਪਿਆਰੇ ਕਮੈਂਟ ਆ ਜਿਹੜੇ ਉਹ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਆ।
ਵਿਆਹ ਤੋਂ ਬਾਅਦ
ਬਾਅਦ ਅੱਜ ਮੀਕੂ ਨੇ ਆਪਣੀ ਨਨਾਣ ਦੇ ਨਾਲ ਆਪਣੀਆਂ ਵੀਡੀਓਸ ਆ ਉਹ ਸ਼ੇਅਰ ਕੀਤੀਆਂ ਤੇ ਦੋਨੇ ਹੱਥ ਫੜੀ ਬੈਠੇ ਅਨਮੋਲ ਤੇ ਮੀਕੂ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਆ। ਤੇ ਮੀਕੂ ਨੇ ਆਪਣੀ ਵਿਆਹ ਵਾਲੇ ਦਿਨ ਦੀ ਨੱਚਦੀ ਦੀ ਵੀਡੀਓ ਵੀ ਸ਼ੇਅਰ ਕੀਤੀ ਆ, ਜਿਸ ਦੇ ਵਿੱਚ ਉਹ ਪਿੰਕ ਸੂਟ ਦੇ ਵਿੱਚ ਆਪਣੀ ਨਨਾਣ ਨਾਲ ਨੱਚ ਰਹੀ ਆ ਤੇ ਲੋਕਾਂ ਦੇ ਵੱਲੋਂ ਇਸ ਦੀਆਂ ਵੀਡੀਓ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਤੇ ਲੋਕਾਂ ਵੱਲੋਂ ਇਹਨਾਂ ਦੇ ਵਿਆਹ ਨੂੰ ਜਿਹੜਾ ਲੈ ਕੇ ਕਾਫੀ ਜ਼ਿਆਦਾ ਫੇਕ ਨਿਊਜ਼ ਵੀ ਉਡਾਈਆਂ ਜਾ ਰਹੀਆਂ ਸਨ ਕਿ ਇਹਨਾਂ ਦਾ ਬ੍ਰੇਕਅਪ ਹੋ ਚੁੱਕਿਆ ਹੈ ਤੇ ਇਹ ਹੁਣ ਇਕੱਠੇ ਨਾਲ ਨਹੀਂ ਰਹਿੰਦੇ ਤੇ ਕਾਫੀ ਜ਼ਿਆਦਾ ਜਿਹੜੇ ਭੱਦੇ ਕਮੈਂਟਬਾਜ਼ੀ ਉਹ ਲੋਕਾਂ ਦੇ ਵੱਲੋਂ ਕੀਤੀ ਗਈ ਸੀ। ਪਰ ਉਸ ਦੇ ਬਾਵਜੂਦ ਫਿਰ ਵੀ Meku Dhillon ਨੇ ਹਿੰਮਤ ਨਹੀਂ ਹਾਰੀ ਤੇ ਉਹਨਾਂ ਹੇਟਰਾਂ ਨੂੰ ਕਰਾਰਾ ਜਵਾਬ ਦਿੱਤਾ ਸੀ, ਲਾਈਵ ਆ ਕੇ ਵੀ ਆਪਣਾ ਜਿਹੜਾ ਸਪਸ਼ਟੀਕਰਨ ਦਿੱਤਾ ਸੀ। ਤੇ ਬੀਤੇ ਦਿਨੀ ਉਸ ਦਾ ਅਨਮੋਲ ਗਿੱਲ ਦੇ ਨਾਲ ਵਿਆਹ ਹੋ ਚੁੱਕਿਆ ਹੈ ਤੇ ਗਿੱਲ ਪਰਿਵਾਰ ਦੇ ਵਿੱਚ ਵੀ ਉਸ ਦਾ ਜਿਹੜਾ ਧੂਮ ਧਾਮ ਦੇ ਨਾਲ ਸਵਾਗਤ ਕੀਤਾ ਗਿਆ। ਤੇ ਹੁਣ ਜਿਹੜੀਆਂ ਵਿਆਹ ਤੋਂ ਬਾਅਦ ਦੀਆਂ ਵੀਡੀਓ ਉਹ ਵੀ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹ ਦੋਨੇ ਜਾਣੇ ਗਾਨਾ ਖੇਡਦੇ ਹੋਏ ਨਜ਼ਰ ਆ ਰਹੇ ਆ ਤੇ ਦੋਨੇ ਜਾਣੇ ਸੋਫੇ ਤੇ ਬੈਠੇ ਹੋਏ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਆ। ਤੇ ਹੋਰ ਵੀ ਕਈ ਜਿਹੜੀਆਂ ਪਿਆਰੀਆਂ ਪਿਆਰੀਆਂ ਵੀਡੀਓਸ ਆ ਉਹ Meku Dhillon ਨੇ ਆਪਣੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ, ਜਿਵੇਂ ਆਪਣੇ ਇਹ ਮਾਸੜ ਜੀ ਨਾਲ ਆ ਉਹ ਵੀ ਫੋਟੋਆਂ ਜਿਹੜੀਆਂ ਸ਼ੇਅਰ ਕੀਤੀਆਂ। ਲੋਕਾਂ ਦੇ ਵੱਲੋਂ ਲਗਾਤਾਰ ਪਿਆਰ ਦਿੱਤਾ ਜਾ ਰਿਹਾ ਉਹਨਾਂ ਦੀਆਂ ਵੀਡੀਓ ਨੂੰ ਤੇ ਕਾਫੀ ਜ਼ਿਆਦਾ ਉਹਨਾਂ ਦੇ ਬਾਰੇ ਜਿਹੜੀ ਭੱਦੀ ਕਮੈਂਟਬਾਜ਼ੀ ਕੀਤੀ ਜਾ ਰਹੀ ਸੀ, ਪਰ ਫਿਰ ਵੀ Meku Dhillon ਜਿਹੜੀ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਨਿਕਲ ਕੇ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ, ਕਿਉਂਕਿ ਨਿੱਕੀ ਉਮਰ ਦੇ ਵਿੱਚ ਹੀ ਜਿਹੜੇ ਦੁੱਖ ਆ ਉਹ Meku Dhillon ਨੇ ਆਪਣੇ ਪਿੰਡੇ ਤੇ ਹੰਢਾਏ ਆ, ਕਿਉਂਕਿ ਬਾਪ ਤੇ ਦਾਦੇ ਦਾ ਸਾਇਆ ਸਿਰ ਤੇ ਨਾ ਹੋਣ ਦੇ ਬਾਵਜੂਦ ਵੀ ਕਦੇ ਹਿੰਮਤ ਨਹੀਂ ਹਾਰੀ ਤੇ 13-14 ਕਿੱਲਿਆਂ ਦੀ ਜਿਹੜੀ ਖੇਤੀ ਆ Meku Dhillon ਖੁਦ ਕਰਦੀ ਰਹੀ ਤੇ ਲੋਕਾਂ ਦੇ ਵੱਲੋਂ ਕਾਫੀ ਬੁਰਾ ਭਲਾ ਕਿਹਾ ਗਿਆ, ਪਰ ਮੀਕੂ ਨੇ ਕਦੇ ਹਿੰਮਤ ਨਹੀਂ ਹਾਰੀ। ਇਸ ਕਰਕੇ ਲੋਕਾਂ ਦੇ ਵੱਲੋਂ ਇਸ ਕੁੜੀ ਨੂੰ ਜ਼ਿਆਦਾ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਤਾਂ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਵੀ ਜੇਕਰ ਮੀਕੂ ਨੂੰ ਉਸਦੇ ਵਿਆਹ ਦੀਆਂ ਵਧਾਈਆਂ ਨਹੀਂ ਦਿੱਤੀਆਂ ਤਾਂ ਕਿਰਪਾ ਕਰਕੇ ਮੀਕੂ ਨੂੰ ਉਸ ਦੇ ਵਿਆਹ ਦੀਆਂ ਵਧਾਈਆਂ ਜ਼ਰੂਰ ਦਿਓ ਤੇ ਵੀਡੀਓ ਥੱਲੇ ਕਮੈਂਟ, ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਰਾਏ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।